ਇਹ ਨਾ ਮਈ ਜੂਨ ਦੇ ਵਿੱਚ ਬਿਲਕੁਲ ਖਾਲੀ ਚੱਲ ਰਿਹਾ ਸੀਗਾ ਦਰਿਆ, ਉਦੋਂ ਪਾਣੀ ਛੱਡਿਆ ਜਾ ਸਕਦਾ ਸੀਗਾ। ਇਹ ਕੰਟਰੋਲ ਹੋ ਸਕਦਾ ਸੀ। ਹੁਣ ਇੱਕਦਮ ਇਕੱਠਾ ਪਾਣੀ ਛੱਡ ਰਹੇ ਆ ਤੇ ਜਦ ਪਤਾ ਸੀਗਾ ਆਲਰੇਡੀ ਵੀ ਬਰਸਾਤ ਹੋਏਗੀ। 6 ਮਹੀਨੇ ਤੋਂ ਤਾਂ ਸਾਨੂੰ ਪਤਾ ਵੀ ਇਸ ਵਾਰ ਬਰਸਾਤਾਂ ਜ਼ਿਆਦਾ ਆਉਣੀਆਂ ਨੇ, ਬਟ ਕਿਸੇ ਨੇ ਧਿਆਨ ਨਹੀਂ ਦਿੱਤਾ। ਭਗਵੰਤ ਮਾਨ ਆਪਦੀਆਂ ਹੀ ਹੋਰ ਹੀ ਚੀਜ਼ਾਂ ਦੇ ਵਿੱਚ, ਡਰਾਮੇਬਾਜ਼ੀਆਂ ਦੇ ਵਿੱਚ ਲੱਗਿਆ ਹੋਇਆ। ਇਹ ਰੰਗਲਾ ਪੰਜਾਬ ਕਹਿੰਦਾ ਕਹਿੰਦਾ ਇਹਨੇ ਸਾਡੇ ਹੀ ਪੰਜਾਬ ਦਾ ਸੱਤਿਆਨਾਸ਼ ਮਾਰ ਕੇ ਰੱਖਤਾ ਆ। ਪਰ ਸਾਡੇ ਲੋਕ ਆ ਜਿਹੜੇ, ਉਹ ਬੇਘਰ ਹੋ ਗਏ, ਜ਼ਮੀਨਾਂ ਉਹਨਾਂ ਦੀਆਂ ਮਾਰੀਆਂ ਗਈਆਂ, ਪਸ਼ੂ ਉਹਨਾਂ ਦੇ ਮਾਰੇ ਗਏ, ਠੀਕ ਹੈ, ਰੋਟੀ ਰੋਟੀ ਲਈ ਮੁਹਤਾਜ ਸਾਡੇ ਲੋਕ ਹੋ ਗਏ ਆ। ਪੰਜਾਬੀਆਂ ਨੂੰ ਨਾ ਇਹੋ ਜਿਹੀਆਂ ਸਰਕਾਰਾਂ ਦੀ ਲੋੜ ਨਹੀਂ ਗੀ। ਅਸੀਂ ਆਪਣੇ ਵਿੱਚ ਸੈਲਫ ਸਫੀਸ਼ੀਐਂਟ, ਇੱਕ ਦੂਜੇ ਦੀ ਮਦਦ ਕਰਨ ਲਈ, ਸਿੱਧੀ ਜੀ ਗੱਲ ਆ। ਫਿਰੋਜ਼ਪੁਰ ਦੇ ਵਿੱਚ ਕੀ ਹੋਇਆ, ਭਗਵੰਤ ਮਾਨ ਨੇ ਉਹ ਆਪਣੀ ਹੀ ਮਤਲਬ ਕਿੱਡੀ ਘਟੀਆ ਸਕ੍ਰਿਪਟ ਸੀਗੀ, ਉਹ ਆਪਣੀ ਹੀ ਪਾਰਟੀ ਦੀ ਲੇਡੀ ਨੂੰ ਖੜੀ ਕਰਤਾ ਵੀ ਤਮਾਸ਼ਬੀਨ ਹੋ ਤੁਸੀਂ, ਸਾਡਾ ਮਖੌਲ ਉਡਾਉਣ ਆਉਂਦੇ ਹੋ। ਸੀਐਮ ਦਾ ਕੰਮ ਜਾਇਜ਼ਾ ਲੈਣਾ ਆ, ਰਿਪੋਰਟ ਬਣਾਉਣਾ ਆ, ਰੀਹੈਬਿਲਿਟੇਸ਼ਨ ਤੇ ਰਿਲੀਫ ਦੀ ਜਿਹੜੀ ਆ ਉਹ ਉਹਦਾ ਅੱਗੇ ਵੀ ਕਿਵੇਂ ਕੰਪਨਸੇਸ਼ਨ ਦੇਣੀ ਐਂਡ ਆਲ, ਉਹਦਾ ਕੰਮ ਆ। ਉਹਦਾ ਕੰਮ ਹੈ ਵੀ ਨਹੀਂ ਸੜਕਾਂ ਤੇ ਆਉਣਾ। ਇਹ ਆਉਂਦਾ ਸੜਕਾਂ ਤੇ, ਲੋਕਾਂ ਦੇ 3-3 ਘੰਟਿਆਂ ਤੱਕ ਸੜਕ ਜਾਮ ਕਰ ਦਿੰਦਾ ਆ ਆਪਦੀ ਪ੍ਰੋਟੋਕਾਲ ਫੋਲੋ ਕਰਾਉਣ ਲਈ, ਤੇ ਉਹਦੇ ਕਰਕੇ ਲੋਕਾਂ ਤੱਕ ਜਿਹੜਾ ਰਾਸ਼ਨ ਪਹੁੰਚਣਾ ਉਹ ਪਹੁੰਚ ਨਹੀਂ ਪਾਉਂਦਾ। ਤੇ ਆ ਜਿਨ੍ਹਾਂ ਦੇ ਵਿਚਾਰਿਆਂ ਦੇ ਕੱਚੇ ਕੱਚੇ ਕੋਠੇ ਨੇ, ਟੁੱਟਣੇ ਤਾਂ ਇਹਨਾਂ ਦੇ ਆ, ਉਹਨਾਂ ਦਾ ਕੀ ਜਾਣਾ ਆ? ਆਪ ਤਾਂ ਆਪਣੀਆਂ ਕੋਠੀਆਂ ਦੇ ਵਿੱਚ ਜਾ ਕੇ ਆਰਾਮ ਕਰ ਰਹੇ ਆ। ਦੇਖੋ, ਇਹ ਇਸ ਤਰੀਕੇ ਨਾਲ ਕਰਨਗੇ ਕਿ ਪਾਣੀ ਸਿਰਫ ਸਾਡੇ ਪਿੰਡਾਂ ਨੂੰ ਖਾਵੇ, ਇੰਡਸਟਰੀ ਤੱਕ ਨਾ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜਿੱਥੇ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ ਹੈ, ਉੱਥੇ ਕੀ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਮਾਰਿਆ ਨਹੀਂ ਜਾ ਰਿਹਾ, ਧੱਕੇ ਨਾਲ ਮਾਰਿਆ ਜਾ ਰਿਹਾ, ਪੰਜਾਬ ਡੁੱਬਦਾ ਨਹੀਂ, ਡੋਬਿਆ ਜਾ ਰਿਹਾ। ਸੋ ਕੀ ਇਹ ਸੱਚ ਹੈ? ਗੱਲਬਾਤ ਕਰਦੇ ਹਾਂ, ਸਾਡੇ ਨਾਲ ਭੈਣ ਮੌਜੂਦ ਨੇ ਸਿਮਰਨਜੀਤ ਕੌਰ ਗਿੱਲ, ਜੋ ਕਿ ਐਡਵੋਕੇਟ ਨੇ, ਇੱਥੇ ਦੇ ਵਸਨੀਕ ਵੀ ਨੇ। ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਕਿ ਇਹ ਜਿਹੜੇ ਹਾਲਾਤ ਨੇ, ਇਹ ਆਉਣ ਤੋਂ ਰੋਕਿਆ ਜਾ ਸਕਦਾ ਸੀ?
ਬਿਲਕੁਲ, ਦੇਖੋ, ਇਹ ਨਾ ਮਈ ਜੂਨ ਦੇ ਵਿੱਚ ਬਿਲਕੁਲ ਖਾਲੀ ਚੱਲ ਰਿਹਾ ਸੀਗਾ ਦਰਿਆ, ਉਦੋਂ ਪਾਣੀ ਛੱਡਿਆ ਜਾ ਸਕਦਾ ਸੀਗਾ। ਥੋੜਾ ਥੋੜਾ ਕਰਕੇ ਰਿਲੀਜ਼ ਕਰਦੇ ਬੀਬੀਐਮ ਤਾਂ ਆਬਵੀਅਸ ਜੀ ਗੱਲ ਆ, ਇਹ ਕੰਟਰੋਲ ਹੋ ਸਕਦਾ ਸੀ। ਹੁਣ ਇੱਕਦਮ ਇਕੱਠਾ ਪਾਣੀ ਛੱਡ ਰਹੇ ਆ ਤੇ ਜਦ ਪਤਾ ਸੀਗਾ ਆਲਰੇਡੀ ਵੀ ਬਰਸਾਤ ਹੋਏਗੀ, ਸਾਨੂੰ ਪਤਾ ਸੀਗਾ, ਅਸੀਂ 6 ਮਹੀਨੇ ਤੋਂ ਤਾਂ ਸਾਨੂੰ ਪਤਾ ਵੀ ਇਸ ਵਾਰ ਬਰਸਾਤਾਂ ਜ਼ਿਆਦਾ ਆਉਣੀਆਂ ਨੇ। ਸਾਡੇ ਇੱਥੇ ਇਲਾਕੇ ਦੇ ਲੋਕਾਂ ਨੂੰ ਪੁੱਛ ਲਓ, ਮੈਂ ਉਹਨਾਂ ਨੂੰ ਉਦੋਂ ਤੋਂ ਬੋਲ ਰਹੀ ਹਾਂ 6 ਮਹੀਨਿਆਂ ਤੋਂ ਵੀ ਇੱਥੇ ਬਰਸਾਤਾਂ ਹੋਣੀਆਂ, ਆਪਾਂ ਡੁੱਬਾਂਗੇ, ਸਾਨੂੰ ਡੋਬਣਗੇ। ਠੀਕ ਹੈ, ਬਟ ਕਿਸੇ ਨੇ ਧਿਆਨ ਨਹੀਂ ਦਿੱਤਾ। ਭਗਵੰਤ ਮਾਨ ਆਪਦੀਆਂ ਹੀ ਹੋਰ ਹੀ ਚੀਜ਼ਾਂ ਦੇ ਵਿੱਚ, ਡਰਾਮੇਬਾਜ਼ੀਆਂ ਦੇ ਵਿੱਚ ਲੱਗਿਆ ਹੋਇਆ। ਜਦ ਕਿਸੇ ਸਟੇਟ ਦਾ ਕਹਿੰਦੇ ਆ ਵੀ ਮੁੱਖ ਮੰਤਰੀ ਆਪਣੇ ਐਸ਼ੋ ਆਰਾਮ ਦੇ ਵਿੱਚ ਤੇ ਆਪਣੇ ਡਰਾਮਿਆਂ 'ਚ ਵਿਅਸਤ ਹੋਵੇ ਨਾ, ਉਸ ਸਟੇਟ ਦਾ ਮਾੜਾ ਹਾਲ ਹੋ ਜਾਂਦਾ ਆ। ਇਹ ਰੰਗਲਾ ਪੰਜਾਬ ਕਹਿੰਦਾ ਕਹਿੰਦਾ ਇਹਨੇ ਸਾਡੇ ਹੀ ਪੰਜਾਬ ਦਾ ਸੱਤਿਆਨਾਸ਼ ਮਾਰ ਕੇ ਰੱਖਤਾ ਆ। ਬਹੁਤ ਅਨਫੋਰਚੂਨੇਟ ਸਿਚੁਏਸ਼ਨ ਆ। ਆਪ ਤਾਂ ਇਹ ਆਪਦੇ ਮਹਿਲਾਂ ਦੇ ਵਿੱਚ ਬੈਠੇ ਨੇ, ਪਰ ਸਾਡੇ ਲੋਕ ਆ ਜਿਹੜੇ, ਉਹ ਬੇਘਰ ਹੋ ਗਏ, ਜ਼ਮੀਨਾਂ ਉਹਨਾਂ ਦੀਆਂ ਮਾਰੀਆਂ ਗਈਆਂ, ਪਸ਼ੂ ਉਹਨਾਂ ਦੇ ਮਾਰੇ ਗਏ, ਠੀਕ ਹੈ, ਰੋਟੀ ਰੋਟੀ ਲਈ ਮੁਹਤਾਜ ਸਾਡੇ ਲੋਕ ਹੋ ਗਏ ਆ। ਲੱਖਾਂ ਕਰੋੜਾਂ ਦੀ ਪ੍ਰਾਪਰਟੀ ਹੈ ਜਿਹੜੀ, ਫਸਲ ਆ ਜਿਹੜੀ ਸਾਡੀ ਤਬਾਹ ਹੋ ਗਈ ਆ।
ਅੱਜ ਸਿਆਸਤਦਾਨ ਹੁਣ ਕਿਤੇ ਇੰਨੇ ਦਿਨਾਂ ਬਾਅਦ ਜਿਹੜੇ ਘਰਾਂ ਚੋਂ ਨਿਕਲ ਕੇ ਬਾਹਰ ਆ ਰਹੇ ਨੇ, ਜਦ ਕਿ ਇੰਨੇ ਟਾਈਮ ਦੇ ਸੈਂਟਰ ਸਰਕਾਰ ਵੱਲੋਂ ਹੈ, ਚਾਹੇ ਉਹ ਸੂਬਾ ਸਰਕਾਰ ਵੱਲੋਂ ਆ, ਹੁਣ ਜਦੋਂ ਦਿਖ ਰਿਹਾ ਕਿ ਸਿਰ ਤੇ ਡੰਡਾ ਚੜ ਰਿਹਾ, ਪੰਜਾਬ ਦੇ ਲੋਕ ਖੁਦ ਇਸ ਜਿਹੜੀ ਸਿਚੁਏਸ਼ਨ ਨਾਲ ਨਜਿੱਠ ਰਹੇ ਆ ਆਪਣੇ ਆਪ ਹੀ, ਉਸ ਤੋਂ ਬਾਅਦ ਹੁਣ ਬਾਹਰ ਨਿਕਲ ਰਹੇ ਨੇ।
ਦੇਖੋ, ਪੰਜਾਬੀਆਂ ਨੂੰ ਨਾ ਇਹੋ ਜਿਹੀਆਂ ਸਰਕਾਰਾਂ ਦੀ ਲੋੜ ਨਹੀਂ ਗੀ। ਅਸੀਂ ਆਪਣੇ ਵਿੱਚ ਸੈਲਫ ਸਫੀਸ਼ੀਐਂਟ ਇੱਕ ਦੂਜੇ ਦੀ ਮਦਦ ਕਰਨ ਲਈ, ਸਿੱਧੀ ਜੀ ਗੱਲ ਆ। ਆ ਆ ਸਰਕਾਰਾਂ ਦੇ ਉਹ ਲਾਲਜੀਤ ਭੁੱਲਰ ਕਿਸੇ ਹੋਰ ਦੀ ਚੀਜ਼ ਲੈ ਕੇ ਭੇਜੀ ਜਾਂਦਾ, ਠੀਕ ਹੈ। ਉਹ ਮੋਹਾਲੀ ਇੰਡਸਟਰੀਅਲ ਜਿਹੜੀ ਐਸੋਸੀਏਸ਼ਨ ਆ ਤੇ ਰੋਟਰੀ ਹਾਂਜੀ, ਮੈਂ ਸ਼ੇਅਰ ਕੀਤੀ ਸੀਗੀ ਕਿਉਂਕਿ ਮੇਰੇ ਜਾਣਕਾਰ ਸੀਗੇ, ਉਹਨਾਂ ਨੇ ਟਰੱਕ ਭਰ ਕੇ ਭੇਜਿਆ ਰਸ਼ਦ ਦਾ ਤੇ ਉੱਥੇ ਡੀਸੀ ਤੇ ਐਸਐਸਪੀ ਨੇ ਆਪਣਾ ਜਿਹੜੀ ਹੈਗੀ ਆ ਸਟੇਟ ਦੀ ਉਹ ਲਾ ਕੇ ਭੇਜਦਾ ਉੱਤੇ ਬੈਨਰ।
ਕਹਿੰਦੇ ਪੂਰੀ ਰਿਪੋਰਟ ਭੇਜੀ ਮੈਂ।
ਸੋ ਇਹ ਹਾਲਾਤ ਇਹ ਕਰ ਰਹੇ ਆ। ਦੇਖੋ, ਕਈ ਅੱਛਾ ਕੰਮ ਕਰ ਵੀ ਰਹੇ ਆ, ਮੈਂ ਇਹ ਨਹੀਂ ਕਹਿੰਦੀ ਵੀ ਕਈ ਨਹੀਂ ਕਰ ਰਹੇ ਹੈਗੇ, ਜਿਵੇਂ ਧਾਲੀਵਾਲ ਸਾਹਿਬ ਆ, ਉਹ ਵਧੀਆ ਕੰਮ ਕਰੀ ਜਾਂਦੇ ਆ, ਠੀਕ ਆ, ਪਰ ਕਈ ਸਿਰਫ ਡਰਾਮੇ ਕਰ ਰਹੇ ਆ। ਫਿਰੋਜ਼ਪੁਰ ਦੇ ਵਿੱਚ ਕੀ ਹੋਇਆ, ਭਗਵੰਤ ਮਾਨ ਨੇ ਉਹ ਆਪਣੀ ਹੀ ਮਤਲਬ ਕਿੱਡੀ ਘਟੀਆ ਸਕ੍ਰਿਪਟ ਸੀਗੀ, ਉਹ ਆਪਣੀ ਹੀ ਪਾਰਟੀ ਦੀ ਲੇਡੀ ਨੂੰ ਖੜੀ ਕਰਤਾ ਵੀ ਤਮਾਸ਼ਬੀਨ ਹੋ ਤੁਸੀਂ, ਸਾਡਾ ਮਖੌਲ ਉਡਾਉਣ ਆਉਂਦੇ ਹੋ।
ਬਿਲਕੁਲ।
ਠੀਕ ਹੈ, ਸਾਨੂੰ ਇਹੋ ਜਿਹੇ ਸਿਆਸਤਦਾਨਾਂ ਦੀ ਲੋੜ ਨਹੀਂ ਕਿ ਅਸੀਂ ਉਹਨਾਂ ਨਾਲੋਂ ਜ਼ਿਆਦਾ ਵਧੀਆ ਆਪਣੇ ਤਰੀਕੇ ਦੇ ਨਾਲ ਜਿਹੜੀ ਚੀਜ਼ ਹੈ ਇਹਨੂੰ ਹੈਂਡਲ ਕਰ ਸਕਦੇ ਹਾਂ। ਸਾਡੇ ਲੋਕ ਹੀ ਇੱਕ ਦੂਜੇ ਦੇ ਕੰਮ ਆਉਂਦੇ ਨੇ।
ਕਿਹਾ ਜਾ ਰਿਹਾ ਸੀ ਲੋਕ ਜਿਹੜੇ ਚਾਹੇ ਉਹ ਵਿਪਕਸ਼ ਹੈ, ਚਾਹੇ ਉਹ ਆਮ ਜਨਤਾ ਹੈ, ਕਿਹਾ ਜਾ ਰਿਹਾ ਸੀ ਜਦੋਂ ਹੈਲੀਕਾਪਟਰ ਦੇ ਰਾਹੀਂ ਸੀਐਮ ਮਾਨ ਜਦੋਂ ਫੇਰਾ ਪਾਉਂਦੇ ਨੇ ਹੜ੍ਹ ਪੀੜਤ ਵਾਲੇ ਏਰੀਏ ਦੇ ਵਿੱਚ ਤੇ ਉੱਥੇ ਜਿਹੜੇ ਚੀਜ਼ਾਂ ਸਿੱਟਦੇ ਨੇ, ਚਿੱਕ ਚੱਕ ਕੇ ਮਾਰਦੇ ਨੇ, ਉਹ ਸਾਰੇ ਸਾਰੇ ਪੈਕੇਟ ਫਟ ਜਾਂਦੇ ਨੇ।
ਹਾਂ, ਉਹ ਤਾਂ ਉੱਤੇ ਦੀ ਭੇਜਦੇ, ਉਹਦੇ ਨਾਲ ਜਿਹੜਾ ਉਹਨਾਂ ਦਾ ਉਦੋਂ ਵੱਧ ਦਾ ਨੁਕਸਾਨ ਕਰਾ ਗਿਆ, ਠੀਕ ਹੈ। ਤੇ ਸੀਐਮ ਮਾਨ ਦੇ ਬਾਰੇ ਨਾ ਇੱਕ ਗੱਲ ਕਰ ਰਹੇ ਸੀਗੇ, ਕਹਿੰਦੇ ਕਿ ਜਿਹੜਾ ਭਗਵੰਤ ਮਾਨ ਆ, ਦੇਖੋ ਜੀ, ਇਹ ਲੋਕਾਂ ਦੇ ਵਿੱਚ ਤੁਰ ਕੇ ਜਾਂਦਾ, ਬਾਕੀ ਨਾ ਉੱਤੋਂ ਜਾਇਜ਼ਾ ਲੈਂਦੇ ਸੀ। ਸੀਐਮ ਦਾ ਕੰਮ ਜਾਇਜ਼ਾ ਲੈਣਾ ਆ, ਰਿਪੋਰਟ ਬਣਾਉਣਾ ਆ, ਰੀਹੈਬਿਲਿਟੇਸ਼ਨ ਤੇ ਰਿਲੀਫ ਦੀ ਜਿਹੜੀ ਆ ਉਹ ਉਹਦਾ ਅੱਗੇ ਵੀ ਕਿਵੇਂ ਕੰਪਨਸੇਸ਼ਨ ਦੇਣੀ ਐਂਡ ਆਲ, ਉਹਦਾ ਕੰਮ ਆ। ਉਹਦਾ ਕੰਮ ਹੈ ਵੀ ਨਹੀਂ ਸੜਕਾਂ ਤੇ ਆਉਣਾ। ਇਹ ਆਉਂਦਾ ਸੜਕਾਂ ਤੇ, ਲੋਕਾਂ ਦੇ 3-3 ਘੰਟਿਆਂ ਤੱਕ ਸੜਕ ਜਾਮ ਕਰ ਦਿੰਦਾ ਆ ਆਪਦੀ ਪ੍ਰੋਟੋਕਾਲ ਫੋਲੋ ਕਰਾਉਣ ਲਈ, ਤੇ ਉਹਦੇ ਕਰਕੇ ਲੋਕਾਂ ਤੱਕ ਜਿਹੜਾ ਰਾਸ਼ਨ ਪਹੁੰਚਣਾ ਉਹ ਪਹੁੰਚ ਨਹੀਂ ਪਾਉਂਦਾ।
ਅਗਰ ਗੱਲ ਕਰੀਏ ਪੀਐਮ ਮੋਦੀ ਦੀ ਵੀ ਗੱਲ ਕਰੀਏ, ਉਹ ਵੀ ਜਾਪਾਨ ਦੌਰੇ ਤੇ ਜਾ ਰਹੇ ਨੇ, ਕਦੀ ਕਿਤੇ ਜਾ ਰਹੇ ਨੇ, ਅਫਗਾਨਿਸਤਾਨ ਵਾਸਤੇ ਫਿਕਰ ਹੈ, ਪੰਜਾਬ ਦੀ ਫਿਕਰ ਨਹੀਂ। ਕੀ ਪੰਜਾਬ ਐਗਜ਼ਿਸਟ ਨਹੀਂ ਕਰਦਾ ਨਕਸ਼ੇ ਦੇ ਵਿੱਚ?
ਪੰਜਾਬ ਇਹਨਾਂ ਲਈ ਮੈਟਰ ਹੀ ਨਹੀਂ ਕਰਦਾ। ਤੁਸੀਂ ਦੇਖੋ, ਕਿਤੇ ਵੀ ਹੜ੍ਹ ਆਉਂਦੇ ਆ, ਖਾਲਸਾ ਏਡ ਹੋ ਗਏ, ਪੰਜਾਬੀ ਹਰ ਜਗ੍ਹਾ ਜਾ ਕੇ ਮਦਦ ਕਰਦੇ ਆ, ਪਰ ਸਾਡੀ ਮਦਦ ਲਈ ਕੌਣ ਆ ਰਿਹਾ? ਥੋੜੇ ਜਿਹੇ ਹਰਿਆਣੇ ਤੋਂ ਵੀਰ ਆਏ, ਥੋੜੇ ਜਿਹੇ ਰਾਜਸਥਾਨ ਤੋਂ ਵੀਰ ਆਏ, ਸਾਡੀ ਮਦਦ ਲਈ ਕੌਣ ਆਉਂਦਾ ਹੈ?
ਬਹੁਤ ਮਾੜੀ ਗੱਲ ਹੈ ਜਦੋਂ ਆਪਣੇ ਦੇਸ਼ ਦਾ ਰਾਜਾ ਅਸੀਂ ਪੀਐਮ ਮੋਦੀ ਨੂੰ ਕਹਿ ਸਕਦੇ ਹਾਂ ਤੇ ਉਹ ਅਗਰ ਦੇਖਿਆ ਜਾਵੇ 2027 ਦਾ ਰਸਤਾ ਉਹਨਾਂ ਲਈ ਸਾਫ਼ ਹੋ ਸਕਦਾ ਸੀ ਅਗਰ ਉਹ ਜ਼ਮੀਨੀ ਲੈਵਲ ਤੇ ਆ ਕੇ ਲੋਕਾਂ ਦੀ ਮਦਦ ਕਰਦੇ।
ਉਹ ਹੈ ਨਹੀਂ ਜੀ, ਜਿਨ੍ਹਾਂ ਨੇ ਸਾਨੂੰ ਬਰਬਾਦ ਕਰਨਾ ਆ ਨਾ, ਹੁਣ ਸਾਡੇ ਥਰੂ ਪਾਕਿਸਤਾਨ ਬਰਬਾਦ ਕਰਨਾ ਆ। ਸਾਡੇ ਇੱਥੇ ਪਾਣੀ ਛੱਡਿਆ ਜਾਊਗਾ, ਨਾਲ ਹੀ ਸਾਡਾ ਪਾਕਿਸਤਾਨ ਵਾਲਾ ਪੰਜਾਬ ਬਰਬਾਦ ਹੋਊਗਾ। ਸੋ ਇਹ ਬਹੁਤ ਵੱਡੀਆਂ ਜਿਹੜੀਆਂ ਇਹਨਾਂ ਦੀਆਂ ਕਨਸਪੀਰੈਂਸੀਜ਼ ਹੁੰਦੀਆਂ ਨੇ, ਜਿਨ੍ਹਾਂ ਨੂੰ ਆਮ ਲੋਕ ਸਮਝ ਨਹੀਂ ਪਾਉਂਦੇ ਹੈਗੇ।
ਮਤਲਬ ਪੰਜਾਬ ਡੁੱਬਦਾ ਨਹੀਂ, ਡੋਬਿਆ ਜਾ ਰਿਹਾ।
ਬਿਲਕੁਲ ਡੋਬਿਆ ਜਾ ਰਿਹਾ। ਇਹ ਤਾਂ ਕਲੀਅਰ ਆ ਨਾ। ਇਹ ਦੇਖੋ, ਆਪਾਂ ਨੂੰ ਪਤਾ ਸੀਗਾ ਕਿ ਕੁਦਰਤੀ ਆਫਤ ਆਉਣੀ ਆ, ਮੀਂਹ ਜ਼ਿਆਦਾ ਆਉਣੇ ਆ ਤਾਂ ਉਸ ਸਮੇਂ ਤੁਸੀਂ ਪ੍ਰੋਪਰ ਚੈਨਲਾਈਜ਼ ਕਿਉਂ ਨਹੀਂ ਕੀਤਾ?
ਇੱਥੇ ਮਿੱਟੀ ਪਾਉਣ ਲਈ ਬੋਲਤਾ ਜੁਲਾਈ ਦੇ ਵਿੱਚ, ਤਾਂ ਮਿੱਟੀ ਕਿਹੜੀ ਪਾਤੀ? ਚੀਕਣੀ। ਠੀਕ ਹੈ ਬਈ, ਤੁਸੀਂ ਉਹਨੂੰ ਬੰਨ ਨੂੰ ਪ੍ਰੋਪਰ ਤਾਂ ਬਣਵਾਓ। ਤੁਸੀਂ ਉਹਦਾ ਦੇਖੋ ਵੀ ਉਹਦਾ ਇਨਸਪੈਕਸ਼ਨ ਕਰੋ ਵੀ ਇਹ ਖੁਰ ਤਾਂ ਨਹੀਂ ਜਾਊਗਾ। ਜੇ ਇਹਨਾਂ ਨੇ ਇਨਸਪੈਕਸ਼ਨ ਕੀਤੀ ਹੁੰਦੀ, ਬੰਨ ਖੁਰ ਜਾਂਦਾ ਸਾਡਾ? ਠੋਕਰ ਲਾਉਂਦੇ। So there are a lot of ways. ਹਫਤੇ ਤੋਂ ਲੱਗੇ ਹੋਏ ਆ ਸਾਡੇ ਲੋਕ, ਉਦੋਂ ਹੀ ਉਦੋਂ ਇੱਥੇ ਆ ਕੇ ਖੜ ਗਏ। ਇਹ ਦੋ ਕੁ ਮਿੱਟੀ ਦੇ ਨਹੀਂ, ਦੋ ਕੁ ਆਹ ਕੰਕਰੀਟ ਜਿਹੜਾ ਪੱਥਰ ਹੈ ਨਾ, ਉਹ ਲਿਆ ਕੇ ਉੱਥੇ, ਉਹ ਸ਼ਨੀਵਾਰ ਦਾ ਉੱਥੇ ਕੰਕਰੀਟ ਪਿਆ ਆ, ਕਿਸੇ ਨੇ ਨਹੀਂ ਪਾਇਆ। ਜਦੋਂ ਪਾਉਣਾ ਚਾਹੀਦਾ ਸੀ, ਜੇ ਉਹ ਪਾ ਲੈਂਦੇ। ਈਵਨ ਮੇਰੀ ਮੰਤਰੀ ਨਾਲ ਵੀ ਗੱਲ ਹੋਈ ਐਂਡ ਮੈਂ ਕਿਹਾ, ਬਾਈ ਬਚਾਓ ਇੱਥੇ ਸਿਚੁਏਸ਼ਨ, ਠੀਕ ਹੈ? ਤੇ ਹੀ ਸੈਡ ਨਹੀਂ, ਉਹ ਅੰਦਰ ਵਾਲੇ ਤਾਂ ਜ਼ਮੀਨ ਆ ਜਿਹੜੀ ਰੁੜੂਗੀ, ਪਰ ਬੰਨ ਨੂੰ ਕੁਝ ਨਹੀਂ ਹੁੰਦਾ।
ਇਹ ਕਿੰਨੀ ਮਾੜੀ ਗੱਲ ਹੈ, ਉਹ ਤਾਂ
ਬੰਨ ਨੂੰ ਕੁਝ ਨਹੀਂ ਹੁੰਦਾ। ਹੁਣ ਬੰਨ ਦੱਸੋ ਕਿੱਥੇ ਆ?
ਜਿਹੜੇ ਨਾਲ ਲੱਗਦੇ ਲੋਕ ਨੇ, ਕਿ ਉਹਨਾਂ ਦੇ ਜਾਨਾਂ ਨਹੀਂ ਨੇ?
ਉਹ ਬਾਈ ਕਿੱਥੇ ਗਏ? ਮੈਂ ਤੁਹਾਨੂੰ ਦਿਖਾਉਣੀ ਆ, ਸਾਡੇ ਬਜ਼ੁਰਗ ਖੜੇ ਨੇ, ਇਹਨਾਂ ਦਾ ਨੁਕਸਾਨ ਤਾਂ ਇਹਨਾਂ ਦਾ ਹੋਣਾ। ਇੱਥੇ ਦਿਹਾੜੀਦਾਰ ਬੈਠੇ ਆ, ਜਿਨ੍ਹਾਂ ਦੇ ਲੋਕਾਂ ਨੇ ਆਪਣੇ ਘਰ ਕੋਠੀਆਂ ਬਣਾ ਲੀਆਂ, ਭਰ ਲਏ, ਤੇ ਆ ਜਿਨ੍ਹਾਂ ਦੇ ਵਿਚਾਰਿਆਂ ਦੇ ਕੱਚੇ ਕੱਚੇ ਕੋਠੇ ਨੇ, ਟੁੱਟਣੇ ਤਾਂ ਇਹਨਾਂ ਦੇ ਆ, ਉਹਨਾਂ ਦਾ ਕੀ ਜਾਣਾ ਆ? ਆਪ ਤਾਂ ਆਪਦੀਆਂ ਕੋਠੀਆਂ ਦੇ ਵਿੱਚ ਜਾ ਕੇ ਆਰਾਮ ਕਰ ਰਹੇ ਆ।
ਤੁਸੀਂ ਕਿੰਨੇ ਦਿਨ ਤੋਂ ਇੱਥੇ ਨਾਲ ਗਰਾਊਂਡ ਲੈਵਲ ਤੇ ਜਾ ਕੇ ਕੰਮ
ਮੈਂ ਵੈਸੇ ਜੇ ਗਰਾਊਂਡ ਲੈਵਲ ਤੋਂ ਇਸ ਚੀਜ਼ ਦੇ ਅਗੇਂਸਟ ਮੈਂ ਮਾਰਚ ਤੋਂ ਕਰ ਰਹੀ ਹਾਂ। ਵਿੱਚ ਮੈਂ ਫਿਰ ਬਿਮਾਰ ਹੋ ਗਈ ਸੀਗੀ ਮੇਰੇ, ਕਿਉਂਕਿ ਅਟੈਕ ਹੋ ਗਿਆ ਸੀਗਾ ਮੇਰੇ ਤੇ, ਇਹਨਾਂ ਨੇ ਰੇਤ ਮਾਫੀਆ ਨੇ ਅਟੈਕ ਕਰਤਾ ਸੀਗਾ। Then 2 ਮਹੀਨੇ ਮੈਂ ਕੁਝ ਨਹੀਂ ਕਰ ਸਕੀ, ਦੋ ਸਰਜਰੀਜ਼ ਹੋਈਆਂ। ਤੇ ਆਫਟਰ that ਕੱਲ ਮੈਂ ਪਹਿਲਾਂ ਆਉਂਦੀ ਜਾਂਦੀ ਰਹੀ ਹਾਂ, ਬਟ ਸੇਵਾ ਨਹੀਂ ਕੀਤੀ।
ਠੀਕ ਹੈ।
ਪਰ ਕੱਲ ਜਦੋਂ ਮੈਨੂੰ ਡਾਕਟਰ ਨੇ ਕਲੀਨ ਚਿੱਟ ਦੇਤੀ ਕਿ ਮੈਂ ਕੰਮ ਕਰ ਸਕਦੀ ਹਾਂ, ਤੇ ਮੈਂ 12 ਵਜੇ ਤੋਂ ਲੈ ਕੇ 5:30 ਵਜੇ ਤੱਕ ਇੱਥੇ ਬੰਨ ਦੇ ਉੱਤੇ ਸੀਗੀ। ਜਿੰਨੀ ਸੇਵਾ ਕਰ ਸਕਦੇ ਹਾਂ, ਅਸੀਂ ਸਾਰੇ ਕਰਕੇ ਗਏ ਹਾਂ।
ਕੀ ਲੱਗਦਾ ਹੁਣ ਇਹ ਸਿਚੁਏਸ਼ਨ ਅੰਡਰ ਕੰਟਰੋਲ ਹੈ? ਲੱਗਦਾ ਕਿ ਇਹ ਪੰਜਾਬ ਬਚ ਜਾਏਗਾ? ਇਹ ਮਤਲਬ ਪੰਜਾਬ ਜਿਹੜੀ ਕੁਦਰਤੀ ਆਫਤ ਹੈ, ਉਹ ਤਾਂ ਹੈਗੀ ਹੈ, ਪਰ ਇਹਨੂੰ ਬਚਾਇਆ ਜਾ ਸਕਦਾ ਹੈ?
ਦੇਖੋ, ਇਹ ਇਸ ਤਰੀਕੇ ਨਾਲ ਕਰਨਗੇ ਕਿ ਪਾਣੀ ਸਿਰਫ ਸਾਡੇ ਪਿੰਡਾਂ ਨੂੰ ਖਾਵੇ, ਇੰਡਸਟਰੀ ਤੱਕ ਨਾ ਜਾਵੇ। ਹੁਣ ਇਹਨਾਂ ਨੇ ਪਰ ਸਾਡੇ ਪਿੰਡਾਂ ਨੂੰ ਬਰਬਾਦ ਕਰੂਗਾ। ਉਹ ਜਿਹੜਾ ਇੰਡਸਟਰੀ ਵਾਲਾ ਬੰਦਾ ਸੀ ਨਾ ਵੀ ਲੁਧਿਆਣਾ ਰੁੜੂਗਾ, ਇਹ ਉਸ ਚੀਜ਼ ਨੂੰ ਕੰਟਰੋਲ 'ਚ ਕਰਕੇ ਚੱਲਣਗੇ। ਕਿਉਂ? ਕਿਉਂਕਿ ਹੁਣ ਇਹਨਾਂ ਨੇ ਪਿੱਛੋਂ ਪਾਣੀ ਘਟਾਤਾ, ਠੀਕ ਹੈ, ਤੇ ਦੂਜੇ ਪਾਸੇ ਵਾਲੀ ਆ ਅੱਜ ਲਾਉਣੀ, ਕੱਲ ਲਾਉਣਾ ਸ਼ੁਰੂ ਕੀਤਾ, ਕੱਲ ਲਾਉਣਾ ਸ਼ੁਰੂ ਕੀਤਾ ਜਿਹੜਾ ਸਾਈਡ ਤੋਂ ਦੂਰ ਕਰਕੇ ਬੰਨ, ਠੀਕ ਆ, ਉਹਦੇ ਨਾਲ ਵੀ ਐ ਹੋ ਜਾਊਗਾ ਵੀ ਥੋੜਾ ਬਚਾ ਰਹਿ ਜਾਊਗਾ, ਬਾਕੀ ਪਾਣੀ ਆ ਜਾਊ। ਉਹਦੇ ਨਾਲ ਸਾਡੀਆਂ ਫਸਲਾਂ ਤਬਾਹ ਹੋ ਜਾਣਗੀਆਂ, ਪਰ ਲੁਧਿਆਣੇ ਨਹੀਂ ਬੇਸਿਕਲੀ ਇਹ ਲੁਧਿਆਣੇ ਨੂੰ ਪ੍ਰੋਟੈਕਟ ਕਰ ਰਹੇ ਆ, ਸਾਨੂੰ ਬਰਬਾਦ ਕਰ ਰਹੇ।
ਜਿਹੜੇ ਨਾਲ ਲੱਗਦੇ ਪਿੰਡ ਨੇ, ਮੈਮ, ਜਿਹੜੇ ਨਾਲ ਨਾਲ ਲੱਗਦੇ ਪਿੰਡ ਹੈ, ਕੀ ਲੱਗਦਾ ਉਹਨਾਂ ਨੂੰ ਅਲਰਟ ਦਿੱਤਾ ਗਿਆ ਹੈ ਵੀ ਹਾਂ ਤੁਸੀਂ ਸੇਫ ਥਾਵਾਂ ਤੇ ਜਾਓ?
ਹੁਣ ਤੁਹਾਨੂੰ ਆਹ ਗੱਲ ਵੀ ਦੱਸ, ਅਲਰਟ ਦਿੱਤਾ, there is no doubt. ਅਸੀਂ ਆਪ ਵੀ ਸਾਰੇ ਜਾਣੇ ਅਨਾਉਂਸਮੈਂਟ ਕਰ ਰਹੇ ਹਾਂ ਕਿ ਸੇਫ ਜਗ੍ਹਾ ਤੇ ਜਾਓ। ਡੀਸੀ ਸਾਹਿਬ ਦੀਆਂ ਡਾਇਰੈਕਸ਼ਨਸ ਇਸ਼ੂ ਹੋਈਆਂ ਕਿ 15 ਪਿੰਡ, ਉਹ 15 ਪਿੰਡਾਂ 'ਚ ਮੇਰਾ ਪਿੰਡ ਤੇ ਗਦਾਪੁਰ ਪਿੰਡ ਹੀ ਨਹੀਂਗਾ। ਆਹ ਪਿੰਡ ਆ ਸਸਰਾਲੀ ਕਲੋਨੀ। ਹਾਂ, ਆ ਹੁਣ ਸਾਡੇ ਲੜਾਈ ਚੱਲਦੀ ਆ, ਕੀ ਕਰੀਏ? ਆ ਸਸਰਾਲੀ ਕਲੋਨੀ, ਉਦੋਂ ਅੱਗੇ ਗਦਾਪੁਰ, ਉਦੋਂ ਅੱਗੇ ਗੌਂਸਗੜ੍ਹ, ਸਾਡੇ ਦੋ ਪਿੰਡਾਂ ਦਾ ਨਾਮ ਹੀ ਨਹੀਂਗਾ ਵਿੱਚ।
ਅੱਛਾ, ਇਹ ਮਤਲਬ ਜਾਤੀ ਦੁਸ਼ਮਣੀ ਕੱਢੀ ਜਾ ਰਹੀ ਹੈ?
ਪਤਾ ਨਹੀਂ, ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ, ਤਾਂ ਇਲਾਕੇ ਦੇ ਸਾਰੀ ਸੰਗਤ ਨੂੰ ਪਤਾ ਹੈ ਵੀ ਕੀ
ਗਲਤ ਗੱਲ ਹੈ। ਦੋ ਪਿੰਡਾਂ ਦੇ ਵਿੱਚ ਕਿੰਨੇ ਲੋਕ
ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਮ ਲਏ ਹੋਏ ਨੇ, ਸਾਡੇ ਪਿੰਡਾਂ ਦਾ ਨਾਮ ਨਹੀਂਗਾ ਸਾਡਾ।
ਤੁਹਾਡੇ ਦੋ ਪਿੰਡਾਂ ਦੇ ਵਿੱਚ ਵੀ ਕਿੰਨੇ ਮੈਂਬਰ ਹੋਣਗੇ?
ਆਬਵੀਅਸਲੀ ਗੱਲ ਹੈ ਨਾ। ਨਹੀਂ, ਬਟ ਸਾਡੇ ਤੋਂ ਤਕਲੀਫ ਆ ਨਾ, ਕਿਉਂਕਿ ਸਾਡੇ ਪਿੰਡ ਨੇ ਮਾਸ ਪ੍ਰੋਟੈਸਟ ਕੀਤਾ ਨਾ ਇਹਨਾਂ ਦੇ ਅਗੇਂਸਟ।
ਪੰਜਾਬ ਤੋਂ ਹੀ ਤਕਲੀਫ ਹੈ, I think so.
ਹੈ ਤਾਂ ਸੱਚ ਤਾਂ ਬੇਸਿਕਲੀ ਇਹੀ ਆ, ਪੰਜਾਬ ਤੋਂ ਨਹੀਂ, ਪੰਜਾਬ ਦੇ ਲੋਕ ਜਿਹੜੇ ਜਾਗਰੂਕ ਹੋ ਕੇ ਸਵਾਲ ਪੁੱਛਣ ਲੱਗੇ ਨਾ, ਉਦੋਂ ਤੋਂ ਤਕਲੀਫ ਆ। ਇਹ ਨਾਮ ਲੈ ਕੇ ਆਏ ਸੀ, ਇਹ ਡਰਾਮੇਬਾਜ਼ ਨੇ।